ਨੀ ਤੈਨੂੰ ਕੀ ਹੋਇਆ? ਨਹੀਂ ਤੈਨੂੰ ਕੀ ਹੋਇਆ? ਨੀ ਮੈਂ ਤੈਨੂੰ ਕੀ, ਹਾਏ ਵੇ, ਹਾਏ, ਇਹ ਆਟੋ, ਕੀ ਹੋਇਆ ਤੈਨੂੰ? ਹਾਏ ਰਾਣਾ।
ਸਾਡੇ ਪਿੰਡ ਦੁਕਾਨ ਇਲੈਕਟ੍ਰੀਸ਼ਨ ਦਾ ਕੰਮ ਕਰਦਾ। ਦੋ ਤਿੰਨ ਡੰਗਰ ਪਾ ਮਾਤਾ ਪਾਲਦੀ, ਨਿੱਕੀਆਂ ਨਿੱਕੀਆਂ ਗੁੱਡੀਆਂ ਪਾਲਦੀਆਂ ਚੋਰੀਆਂ। ਪਿਓ ਇਹਨਾਂ ਦਾ ਮਰ ਗਿਆ ਸੀ ਤੇ ਕਿੱਡਾ ਵੱਡਾ ਵੈਰ ਕੱਢਿਆ, ਗਾਈਆਂ ਦੀਆਂ ਲੱਤਾਂ ਬੱਧੀਆਂ ਗਏ ਨੇ ਦੱਸਦੇ। ਇਹਨਾਂ ਬੇਜ਼ਬਾਨਾਂ ਕੀ ਲੈਣਾ ਕਹਿੰਦੇ ਆ? ਗਾਈਆਂ ਮਾਰ ਕੇ ਕਿੱਡਾ ਵੱਡਾ ਬੇਗੁਨਾਹ ਪਾਪ ਕੀਤਾ, ਕਹਿੰਦੇ ਗਊ ਹੱਤਿਆ ਕੀਤੀ ਇੱਕ ਹਿਸਾਬ ਦੀ। ਤੇ ਮੈਂ ਤਾਂ ਕਹਿੰਦਾ ਵੀ ਇਨਸਾਫ ਦੀ ਮੰਗ ਕਰਦੇ ਆ ਇਹਨਾਂ ਗਰੀਬਾਂ ਨੂੰ ਕੋਈ ਨਾ ਕੋਈ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਵੇ, ਤੇ ਕੋਈ ਕੋਈ ਜੇ ਕੋਈ
ਆ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਨਾ ਕੋਈ ਮਿਲਣਾ ਚਾਹੀਦਾ ਇਹਨਾਂ ਨੂੰ।
ਕੋਈ ਦਾਨੀ ਸੱਜਣ ਕੋਈ ਮਦਦ।
ਸ- ਦਾਨੀ ਸੱਜਣ, ਕੋਈ ਸੁਸਾਇਟੀ ਵਾਲਾ ਵੇਂਦਾ, ਇਹਨਾਂ ਗਰੀਬਾਂ ਦੀ ਜ਼ਰੂਰ ਮਦਦ ਕਰੇ। ਚਲੋ ਅਸੀਂ ਵੀ ਜਿੱਥੋਂ ਤੱਕ ਹੋ ਸਕਦੇ ਕਰਾਂਗੇ।
ਇਹਨਾਂ ਦਾ ਹੋਰ ਕੋਈ ਆਸਰਾ ਕੋਈ ਨਹੀਂ ਇਹਨਾਂ ਦਾ।
ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਮੇਰਾ ਵੀਰ ਬਹੁਤ ਮ- ਬੰਦਾ ਵੀ ਬੜਾ ਵਧੀਆ।
ਇਹ ਕੀ ਲੱਗਦਾ ਜੀ, ਕਿਸ ਤਰ੍ਹਾਂ ਕਿਸ ਤਰ੍ਹਾਂ ਹੋਇਆ ਇਹ ਸਾਰਾ?
ਇਹਨਾਂ ਦੇ ਮਨੇਰੇ ਪੰਜ ਵਜੇ ਫੋਨ ਕੀਤਾ ਸਾਹਮਣੇ ਡੇਰੇ ਵਾਲਿਆਂ ਨੇ ਵੀ ਤੁਹਾਡੇ ਡੇਰੇ ਤੋਂ ਧੂੰਆਂ ਬੜਾ ਨਿਕਲਣ ਡਿਆ ਵਾ। ਇਹ ਆਏ ਭੱਜ ਕੇ ਚੋਰੇ, ਇਹਨਾਂ ਆਣ ਕੇ ਵੇਖਿਆ ਤੇ ਅੱਗ ਲੱਗੀ ਇੱਥੇ ਤੇ ਗਾਈਆਂ ਅੰਦਰੋਂ ਮਰ ਗਈਆਂ।
ਪਰ ਹੈ ਤੇ ਸਿਆਸਤ ਸਿਆਸਤ ਦਾ ਕੰਮ। ਜੇ ਇੱਥੇ ਹਾਲਾਤ ਵੇਖੀਏ ਤੇ ਇੱਥੇ ਤੇ ਐ ਲੱਗਦਾ ਵੀ ਜਿੱਦਾਂ ਕੋਈ ਕਿਸੇ ਨੇ ਵੈਰ ਕੱਢਿਆ ਇਹਨਾਂ ਨਾਲ। ਹਾਂਜੀ।
ਇਹ ਵੇਖੋ ਜੀ, ਇਹ ਖੋਲਣ ਦੀ ਸਾਜ਼ਿਸ਼ ਵਿੱਚ ਨਹੀਂ ਹੈਗੇ, ਮਤਲਬ ਜੇ ਖੋਲਣ ਦੀ ਸਾਜ਼ਿਸ਼ ਹੁੰਦੇ ਕਿ ਖੋਲ ਕੇ ਹਟਦੇ, ਪਰ ਇਹ ਨੁਕਸਾਨ ਕਰਨ ਦੀ ਸਾਜ਼ਿਸ਼ ਵਿੱਚ ਇਹ ਲੱਤਾਂ ਬੱਧੀਆਂ ਨੇ, ਇਹਦੀਆਂ ਮਗਰਲੀਆਂ ਬੱਧੀਆਂ, ਉਹਦੀਆਂ ਅਗਲੀਆਂ ਬੱਧੀਆਂ ਨੇ, ਰੱਸੀਆਂ ਨਾਲ ਬੰਨ੍ਹ ਕੇ ਫੇਰ ਇਹਨਾਂ ਨੂੰ ਮਾਰਿਆ ਗਿਆ ਅੱਗ ਲਾ ਕੇ ਧੂਏ ਨਾਲ, ਕਿ ਕਿ ਸਾਹ ਘੁੱਟਿਆ ਗਿਆ, ਅੱਛਾ ਆਪੇ ਮ- ਮਰ ਜਾਣਾ ਵਾ।
ਆ
ਆ ਵਿਖਾਓ ਰੱਸੀਆਂ ਵਿਖਾਓ।
ਆਹ ਵੇਖੋ ਰੱਸੀ, ਇਹਦੇ ਨਾਲ ਮਗਰਲੀਆਂ ਲੱਤਾਂ ਬੱਧੀਆਂ ਨੇ ਇੱਥੋਂ
ਰੱਸੀਆਂ ਪਾ ਕੇ ਆ ਲੱਤਾਂ।
ਹੂੰ।
ਤੇ ਉਹਦੀਆਂ ਅਗਲੀਆਂ ਬੱਧੀਆਂ, ਅਜੇ ਵੀ ਜੁੜੀਆਂ, ਉਹ ਵੇਖੋ ਲੱਤਾਂ ਉੱਤੇ ਬੱਧੀਆਂ ਨੇ। ਇਹ ਕਰਕੇ ਅਸੀਂ ਆਨੇ ਕਿ ਚਲੋ ਕੋਈ ਗਰੀਬ ਦੀ ਕੋਈ ਦਾਨੀ ਮਾਲ ਸੱਜਣ ਮਦਦ ਕਰੇ।
ਹਾਏ ਵੀਰ ਵੇ, ਮੈਂ ਕੀ ਕਰੂੰਗੀ? ਮੈਂ ਸਾਹਿਬ, ਮੈਂ ਸਾਹਿਬ, ਮੈਂ ਕੀ ਕਰੂੰਗੀ? ਮੇਰੀਆਂ ਤੇ ਹਾਏ, ਮੇਰੇ ਤੇ ਕਈਆਂ ਤੇਰੇ, ਹਾਏ ਰੱਬਾ, ਮੈਂ ਪਾਪੀਆ, ਤੈਨੂੰ ਤਰਸ ਨਾ ਆਇਆ। ਨੀ ਮੈਂ ਤੈਨੂੰ ਕੀ, ਹਾਏ ਵੇ, ਹਾਏ, ਇਹ ਆਟੋ, ਕੀ ਹੋਇਆ ਤੈਨੂੰ? ਨੀ ਆਟੋ, ਨੀ ਮੈਂ ਤੈਨੂੰ ਰੀਝ ਨਾ ਪਾਏ, ਨੀ ਤੈਨੂੰ ਮੈਂ ਰੀਝ ਨਾ ਪਾਇਆ। ਨੀ ਮੈਨੂੰ ਤੈਨੂੰ ਦੁੱਧ ਪੀਣ ਦੀ ਮੌਕਾ ਤੇ ਮੈਨੂੰ ਸਤਾ ਦੇ ਚਲੀਆਂ ਜਾ। ਹਾਏ
ਮਾਤਾ, ਹੌਸਲਾ ਕਰ, ਤਗੜੀ ਹੋ। ਹੁਣ ਇਹ ਬੜਾ ਜੁਰਮ ਕਰਤਾ ਕਿਸੇ ਨੇ, ਬੜਾ ਮਾੜਾ ਕੀਤਾ ਇਹ ਤੇ ਬਹੁਤ।
ਹਾਏ ਰਾਜੂ, ਰਾਜੂ, ਇਹ ਵੇ ਮੇਰੀਆਂ ਗਾਈਆਂ ਤੁਹਾਡੇ ਸਾਹਮਣੇ ਮੈਂ ਇਹ ਤੇ ਰਾਜੂ ਤੇਰੇ ਸਾਹਮਣੇ ਇੱਥੇ ਹੀ ਵੇਖ ਲੈ।
ਮੈਂ ਵੇਖਿਆ ਨਹੀਂ ਜਾਣ ਡਿਆ ਮਾਤਾ ਇਹ ਤੇ।
ਹਾਏ ਵੀਰ ਵੇ,
ਬਹੁਤਾ ਕਿਸੇ ਨੇ ਜੁਰਮ ਕੀਤਾ ਮਾਤਾ, ਵੇਖ ਸੂਣ ਵਾਲੀਆਂ ਗਾਈਆਂ ਕਿੱਡੀਆਂ ਸੋਹਣੀਆਂ ਤੇ।
ਹਾਏ ਵੇ ਸੋਹਣ ਵਾਲੇ ਰਾਜੂ, ਮੇਰੀਆਂ ਗਾਈਆਂ ਵੇ, ਮੈਨੂੰ ਪਤਾ।
ਮਾਤਾ, ਹੁਣ ਵੇਖ, ਸਾਨੂੰ ਤਾਂ ਅੱਗੇ ਪਤਾ ਤੂੰ ਸਾਰੀ ਦਿਹਾੜੀ ਤੇ ਇੱਥੇ।
ਗੱਲ ਵੀਰੇ ਕੁਛ ਨਹੀਂ ਹੋਈ। ਮੈਂ ਤਾਂ ਬੰਨ ਕੇ ਰਾਤ ਨੂੰ ਘਰ ਆ ਜਾਈਦਾ। ਇੱਥੇ ਆ ਤਿੰਨ ਮੱਝਾਂ, ਦੋ ਮੱਝਾਂ ਤੇ ਇੱਕ ਗਾਂ ਘਰ ਆ। ਦੋ ਮੈਂ ਉੱਥੇ ਬੰਨ ਹੁੰਦੀ ਹਾਂ, ਥਾਂ ਥੋੜਾ ਸੀ, ਮੀਂਹ ਚੋਂਦਾ ਆ ਟਾਰਾ, ਤੇ ਮੈਂ ਕਿਹਾ ਵੀ ਚਲੋ ਉੱਥੇ ਬੰਨ ਦਿੰਨੇ ਆ। ਉਹ ਅੱਗੇ ਵੀ ਇੱਕ ਦਿਨ ਖੜਿਆ ਸੀ ਕਿਸੇ ਨੇ।
ਕਿੰਨੇ ਪਸ਼ੂ?
ਪੰਜ ਹੀ ਤੇ ਤਿੰਨ ਇੱਥੇ ਲਾਈ ਦੇ, ਦੋ ਉੱਥੇ ਪੂਰੇ ਹੋ ਗਏ। ਦੋ ਗਾਈਆਂ, ਦੋਵੇਂ ਗਾਂ, ਦੋਵੇਂ ਗਾਵਾਂ ਸੂਣ ਵਾਲੀਆਂ।
ਤੇ ਉਹ ਗਾਈ- ਗਾਵਾਂ ਗਾਵਾਂ
ਵੇਖਿਆ ਨਹੀਂ ਜਾਂਦੇ ਵੀਰੇ ਮੇਰੇ।
ਤੇ ਕੀ ਜਾ ਕੇ ਵੇਖਿਆ ਤੁਸੀਂ?
ਉਹਨੂੰ ਉਹ ਸਾਹਮਣੇ ਡੇਰੇ ਵਾਲਿਆਂ ਨੇ ਫੋਨ ਕੀਤਾ ਮਨੇਰੇ ਪੰਜ, ਆਂਦਾ ਤੁਹਾਡੀਆਂ ਗਾਈਆਂ ਸੀ ਤੇ ਸੁੱਤੇ ਹਾਂ ਜੇ, ਕਹਿੰਦੇ ਗਾਂ ਤੁਹਾਡੇ ਅੰਦਰਾਂ ਨੂੰ ਅੱਗ ਲੱਗ ਗਈ ਆ।
ਅੱਛਾ। ਹਾਂ।
ਅਸੀਂ ਜਦੋਂ ਵੀਰੇ ਬੂਹੇ ਖੋਲ ਕੇ ਭੱਜੇ, ਉੱਥੇ ਛੇ ਕਿੱਲੇ ਤੇ ਹੈਗਾ ਖੂਹ,
ਤੁਹਾਡੇ ਘਰ ਤੋਂ ਕਿੰਨਾ ਦੂਰ ਹੈ?
ਛੇ ਕਿੱਲੇ ਉਹ ਨਾ, ਉੱਥੇ ਆਦਮੀ ਪੂਰਾ ਹੋ ਗਿਆ।
ਉੱਥੇ ਕੋਈ ਨਹੀਂ ਹੁੰਦਾ? ਅੱਛਾ।
ਆ ਰਿਸ਼ਤੇਦਾਰ ਸਾਰੇ ਆਏ ਹੁਣ ਇਕੱਠੇ। ਤੇ ਉਹ ਕਾਕਾ ਇੱਕ।
ਘਰ ਕੌਣ ਕੌਣ ਹੈ ਤੁਹਾਡੇ? ਕਿੰਨੇ ਕੁ?
ਵਿਆਹ ਤੁਹਾਡੇ ਵਾਂਗੂ ਸੁੱਖ ਨਾਲ ਕੰਮ ਤੇ ਗਿਆ ਗੱਡੀ ਬਣਾਉਣ ਤੇ।
ਅੱਛਾ।
ਇਹ ਆ ਵੀ ਦੋ ਤਿੰਨ ਗੁੱਡੀਆਂ ਨੇ ਤੇ ਇੱਕ ਕਾਕਾ ਹੈ ਬੱਚਾ, ਉਹਦੇ ਲਾਗੇ ਵੀਰੇ ਮੈਂ ਨਾ ਕਰਾਂ ਤੇ ਕਹੂੰ ਬਾਪ ਤੇ ਛੁੱਟ ਗਿਆ, ਬਾਪ ਤੇ ਛ-
ਹੂੰ। ਉਹਦੇ ਚ ਤੁਹਾਨੂੰ ਸ਼ੱਕ ਹੈ ਵੀ ਕਿਸੇ ਨੇ ਕੀਤਾ?
ਵੀਰੇ ਨਹੀਂ, ਵੀਰੇ ਕਿਹਨੂੰ ਐਵੇਂ ਅੜਾ ਦਈਏ, ਵੀਰਾ ਪੁੱਤ ਕੱਲਾ ਕਿਸੇ ਦਾ ਵੈ।
ਸਾਰੀਆਂ ਸੜ ਗਈਆਂ।
ਵੇਖੋ ਜਾ।
ਲੱਤਾਂ ਹੀ ਬੱਧੀਆਂ, ਲੱਤਾਂ ਬੰਨ ਕੇ ਭਾਜੀ।
ਲੱਤਾਂ ਬੰਨ ਕੇ
ਲੱਤਾਂ ਬੰਨ ਕੇ ਮਾਰੀਆਂ
ਮਗਰਲੀਆਂ।
ਸ਼ੈਤਾਨੀ ਕੀਤੀ ਆ।
ਭਾਜੀ, ਸੜੀਆਂ ਨਹੀਂ ਗੀਆਂ, ਲੱਤਾਂ ਬੰਨ ਕੇ ਮਾਰ ਕੇ।
ਤੂੜੀ ਸੜ ਗਈ, ਲੱਤਾਂ ਬੰਨ ਕੇ ਫੇਰ ਅੰਦਰ ਅੱਗ ਲਾਈ।
ਤੂੜੀ ਜੋ ਤੇ ਵੇਖੋ ਜਾ ਕੇ।
ਜਿੰਦਰਾ ਵੀ ਨਹੀਂ ਤੋੜਿਆ, ਕੰਧ ਤੇ ਥਾਣੀ ਲੰਘ ਕੇ ਤੇ ਫੇਰ ਉਹਨਾਂ ਨੇ ਅੱਗ ਲਾਈ ਅੰਦਰ। ਗਾਈਆਂ ਦੀਆਂ ਲੱਤਾਂ ਬੰਨੀਆਂ ਦੋਵਾਂ ਦੀਆਂ।
ਫੇਰ ਤੇ ਕਿਸੇ ਨੇ ਕੀਤਾ ਨਾ ਕੋਈ।
ਕੀਤਾ ਹੀ ਆ, ਹਾਂਜੀ।
ਹਾਂਜੀ।
ਹਾਂ, ਕੀਤਾ ਇਹ ਕਿਸੇ ਨੇ, ਪਰ ਹੁਣ ਨੀ ਨਾ ਸ਼ੱਕ ਹੈਗਾ।
ਭਾਜੀ ਹੁਣ ਸ਼ੱਕ ਦਾ ਜਿਹੜਾ ਨਾ।
ਸ਼ੱਕ ਨਹੀਂ ਆ ਹੁਣ ਸਾਨੂੰ ਕਿਤੇ ਜਾਂ ਕਿਤੇ ਅੱਖੀਂ ਵੇਖਿਆ ਹੋਵੇ, ਫੇਰ ਤੇ ਅਸੀਂ ਨਾਂ ਵੀ ਲੈ ਲਈਏ ਕਿਸੇ ਦਾ।
ਬ- ਬੰਦ ਕਰੇ, ਇੱਥੋਂ ਬੰਦ।
ਆਏ ਵੇਖਿਆ ਨਹੀਂ ਜਾਂਦੇ ਗਾਈਆਂ ਤੇ ਹੁਣ ਵੀਰੇ।
ਗਾਈਆਂ ਤੇ ਬੜੀਆਂ ਤਗੜੀਆਂ ਸੂਣ ਵਾਲੀਆਂ ਗਾਈਆਂ ਸੀ।
ਦਸ ਟਰਾਲੀਆਂ ਤੂੜੀ ਬਣਾਈ, ਮੁੱਠ ਨਹੀਂ ਪਾਈ ਦੁਬਾਰਾ।
ਇਹ
ਛੇ ਸੱਤ ਟਰਾਲੀਆਂ ਤੂੜੀ ਦੀਆਂ ਸੀ।
ਇਹ ਜ਼ਿਆਦਾ ਹੋਣੀਆਂ ਆ, ਜ਼ਿਆਦਾ ਅੰਦਰ ਜਾ ਕੇ ਵੇਖੋ ਸਭ ਕੁਛ ਹੀ ਵੀਰੇ ਮੇਰਾ ਸਾਰਾ ਗਿਆ, ਟੀਨਾਂ ਵੀ
ਸਾਰੀ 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 ਸੜ ਗਈ, ਟੀਨ ਹੀ ਸੜ ਗਈ, ਟੀਨਾਂ ਸੜ ਗਈਆਂ, ਥੱਲੇ ਡਿੱਗ।
ਸ਼ੈੱਡ ਦਸ ਟਰਾਲੀਆਂ ਤੂੜੀ ਭਾਜੀ।
ਸ਼ੈੱਡ ਵੀ ਸੜ ਗਈ, ਤੂੜੀ ਵੀ ਸੜ ਗਈ, ਗਾਈਆਂ ਵੀ ਮਰ ਗਈਆਂ, ਬੱਚੀਆਂ ਬੱਚੇ ਵੀ ਅੰਦਰ ਜਵਾਕ। ਮੈਂ ਕਹ
ਸੂਣ ਵਾਲੀਆਂ ਗਾਈਆਂ ਸੀ।
ਮਾਤਾ ਤਾਂ ਰਹਿ ਗਈ, ਉਹ ਮਾਤਾ ਤਾਂ ਰਹਿ ਗਈ।
ਅੱਜ ਦਾ ਕਰ
ਮਾਤਾ ਨੀ- ਮਾਤਾ ਤੇ ਆੜ ਨਾ ਪੁੱਤ ਜਾਂਦੀ, ਭੱਜੀ ਜਾਣਾ ਮੈਂ। ਮਾਤਾ ਨੇ ਕਦੀ ਲੀੜਾ ਨਹੀਂ ਪਾਇਆ ਕਦੀ ਕੋਈ, ਸਾਰੀ ਦਿਹਾੜੀ ਪੱਠੇ ਵੱਢਣੇ ਪਾਉਣੇ ਵਿਚਾਰੀਆਂ ਨੂੰ।
ਚੱਲ ਨਾ ਚੱਲ ਨਾ। ਅੱਗੇ ਕੀ ਕਰ ਸਕਦੇ ਭਰਾਵਾ, ਧੱਕਾ ਕੀਤਾ ਰੱਬ ਨੇ।
ਕਿੰਨੇ ਕਿੰਨੇ ਕੁ ਦੀਆਂ ਸੀ?
ਹਾਂਜੀ।
ਗਾਈ ਦੇ ਇੱਕ ਲੱਖ ਦੋ ਲੱਖ ਤੋਂ ਤਾਂ ਹੀ ਤੇ ਅੱਸੀ ਹਜ਼ਾਰ ਦੀ, ਇੱਕ ਲੱਖ ਡੇਢ ਲੱਖ ਦੀ ਗਾਈ।
ਗਾਈਆਂ ਤਾਂ ਵੀਰੇ ਵੇਖੇਂਗਾ ਤੇ ਗਾਈ ਤੇ ਕਿਤੇ ਵੇਖੋਗੇ ਤੇ ਵੀਰੇ ਕਿਤੇ ਬੰਦਾ ਐਡੀ ਉੱਚੀ ਗਾਂ ਘੋੜਿਆਂ ਵਾਂਗੂ, ਕੋਈ ਨਹੀਂ ਆਂਦਾ ਵੀ ਇਹ ਗਾਈ, ਉਹਨੂੰ ਆਖਣਾ
ਸੂਣ ਵਾਲੀ ਸੀ, ਦਸ ਦਿਨ ਰਹਿ ਗਏ।
ਕਿੰਨੇ ਕੁ ਲੱਖ ਦਾ ਭਾਜੀ ਨੁਕਸਾਨ ਹੋ ਗਿਆ?
ਘੋੜੀ। ਵੀਰੇ
ਹੁਣ ਪੁਲਿਸ ਵਾਲੇ ਆਏ?
ਹਾਂਜੀ ਹਾਂਜੀ।
ਰਿਪੋਰਟ ਲਿਖਾਈ?
ਹਾਂਜੀ, ਲਿਖਾਈ ਆ ਵੀਰਾਂ ਨੇ ਵੀਰੇ ਮੈਨੂੰ। ਮਾਤਾ ਤਾਂ ਰੋਣ ਵਾਲੀ, ਮਾਤਾ ਨੂੰ ਮਾਤਾ ਨੇ ਕੀ ਕਰ ਲੈਣਾ ਵੀਰੇ ਨੂੰ ਪੜ ਪਿੱਛੇ ਵੀ ਤੱਕਿਆ ਦੀ ਬਾਰੀ ਤੱਕ ਅੜੀ ਵੀ ਤੱਕ
ਰੋ ਨਾ, ਰੋ
ਇਹ ਮੈਨੂੰ ਕੱਢ ਲੈਣ ਦੋ ਬਾਲਾ, ਮੈਨੂੰ ਮੈਨੂੰ ਕੁਛ ਨਹੀਂ। ਮੈਨੂੰ ਰੱਬ ਨੇ ਸੁਰਤਾ, ਰੱਬ ਦੀ ਬੱਤੀ ਪਈ ਤਾਂ ਮੈਂ ਬਚ ਗਈ ਹਾਂ। ਉਹ ਤੋਂ ਹੀ ਕੋਈ ਬਚਦਾ ਹੈ।
ਕੋਈ ਨਹੀਂ ਹੋ ਕੋਈ ਨਹੀਂ ਮਾਰਾ।
ਮੈਨੂੰ ਸੱਟਾਂ ਲੱਗੀਆਂ ਤਾਂ ਨਾ ਮੈਂ ਮਰੀ। ਮੇਰੇ ਅਜੇ ਬੜੀ ਮੇਰੀ ਅਜੇ ਬੜੀ ਉਮਰ।